66 ਸੈਕਟਰ ਦੇ ਵਿੱਚ ਜਿਹੜਾ ਗਵਰਨਮੈਂਟ ਡੀ ਐਡਿਕਸ਼ਨ, ਇਹਦੇ 'ਚ 50 ਬੈੱਡਸ ਹੈ, ਜਿਹਦੀ ਕਪੈਸਿਟੀ ਅਸੀਂ ਵਧਾ ਕੇ 70 ਕਰ ਰਹੇ ਹਾਂ। ਉਹਦਾ ਕਾਰਨ ਇਹ ਹੈ ਕਿ ਪਹਿਲਾਂ ਇੱਥੇ 20 ਤੋਂ ਘੱਟ ਹੁੰਦੇ ਸੀ ਜਿਹੜੇ ਇਨਮੇਟ ਸੀਗੇ ਤੇ ਹੁਣ ਆਲਮੋਸਟ ਫੁੱਲ ਹੈਗਾ ਜੀ ਇਹ 45 47, ਤੇ ਆਉਣ ਵਾਲੇ ਦਿਨਾਂ 'ਚ ਇਹਦੀ ਕਪੈਸਿਟੀ ਵਧਾ ਰਹੇ ਹਾਂ। ਇਹ ਸਾਰੇ ਜਿਹੜੀ ਸਾਡੀ ਇੱਕ ਜਿਹੜੀ ਟੀਮ ਆ, ਅਸੀਂ ਇਕੱਠੇ ਕੰਮ ਕਰ ਰਹੇ ਹਾਂ। ਜਿਹੜੇ ਡਰੱਗ ਐਡਿਕਟਸ ਹੈਗੇ ਆ, ਉਹਨਾਂ ਨੂੰ ਇੱਥੇ ਲਿਆ ਕੇ ਉਹਨਾਂ ਦੀ ਡੀ ਐਡਿਕਸ਼ਨ ਕਰ ਰਹੇ ਹਾਂ। ਉਹਦੇ ਵਾਸਤੇ ਸਕਿੱਲ ਡਿਵੈਲਪਮੈਂਟ ਸ਼ੁਰੂ ਕੀਤੀ ਹੈ, ਸਪੋਰਟਸ ਦੀ ਫੈਸਿਲਿਟੀ ਹੈ ਔਰ ਇਹਦੇ 'ਚ ਜਿਵੇਂ ਕਿਚਨ ਗਾਰਡਨਿੰਗ ਹੈ, ਯੋਗਾ ਕਰਾਉਂਦੇ ਆ ਸਵੇਰੇ ਉਹਨਾਂ ਨੂੰ, ਉਸ ਤੋਂ ਬਾਅਦ ਜਿਮ ਹੈ ਉਹਨਾਂ ਵਾਸਤੇ, ਇੱਕ ਨਾਰਕੋਟਿਕ ਅਨੋਨਿਮਸ ਦਾ ਜਿਹੜਾ ਸਪੋਰਟ ਗਰੁੱਪ ਤੇ ਉਹਨਾਂ ਦੇ ਪਿੰਡ ਦੇ ਵਿੱਚ ਜਿਹੜੇ ਹੈਗੇ ਆ ਵੀ ਜਿਵੇਂ ਇੱਕ ਪਿੰਡ ਦੇ ਮੈਨੂੰ ਇੱਥੋਂ 9 ਬੱਚੇ ਮਿਲੇ ਆ, ਮੈਂ ਪਿੰਡ ਦਾ ਨਾਂ ਨਹੀਂ ਲਊਂਗਾ ਸਟਿਗਮਾ ਕਰਕੇ, ਤੇ ਅਦਰਵਾਈਜ਼ ਜਿਹੜੇ ਇੱਕ ਪਿੰਡ ਦੇ 9 ਬੱਚੇ ਆ, ਕਹਿੰਦੇ ਉੱਥੇ ਸਾਡੇ ਉਹ ਸਾਰਿਆਂ ਸਾਡੀ ਕੋਸ਼ਿਸ਼ ਆ ਕਿ ਪਿੰਡ 'ਚ ਜਿੰਨੇ ਬੱਚੇ ਵੀ ਨਸ਼ਾ ਕਰਦੇ ਆ ਉਹਨਾਂ ਨੂੰ ਸਾਰਿਆਂ ਨੂੰ ਇੱਥੇ ਲਿਆ ਕੇ, ਮੈਂ ਬਾਕੀਆਂ ਨੂੰ ਵੀ ਕਹਿੰਦਾ ਜਿਹੜੇ ਵੀ ਪਿੰਡ 'ਚ ਜਿੰਨੇ ਬੱਚੇ ਹੈਗੇ ਆ ਆਪਣੇ ਨਸ਼ਾ ਮੁਕਤ ਕਮੇਟੀ ਬਣਾਓ। ਅਸੀਂ ਨਵੀਂ ਅਪਰੋਚ ਇਹ ਹੈ ਕਿ ਜਿਹੜੀ ਪੁਲਿਸ, ਸਿਵਲ ਪ੍ਰਸ਼ਾਸਨ ਔਰ ਮੈਡੀਕਲ, ਇਹ ਅਸੀਂ ਸਾਰੇ ਜਣੇ ਸਕਿੱਲ ਡਿਵੈਲਪਮੈਂਟ ਔਰ ਐਜੂਕੇਸ਼ਨ ਡਿਪਾਰਟਮੈਂਟ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ ਕਿ ਜਿਹੜਾ ਬੱਚਾ ਨਸ਼ਾ ਕਰਦਾ ਉਹਨੂੰ ਅਸੀਂ ਮਰੀਜ਼ ਸਮਝ ਕੇ ਉਹਨੂੰ ਨਸ਼ਾ ਛੁਡਾਵਾਂਗੇ, ਡੀ ਐਡਿਕਸ਼ਨ ਕਰਾਂਗੇ, ਫਿਰ ਰੀਹੈਬ ਔਰ ਉਹਦੇ ਨਾਲ ਸਕਿੱਲ ਡਿਵੈਲਪਮੈਂਟ ਕਰਾ ਕੇ ਉਹਨੂੰ ਇੰਪਲੋਇਮੈਂਟ ਜਨਰੇਸ਼ਨ ਨਾਲ ਜੋੜ ਕੇ ਕੋਈ ਨਾ ਕੋਈ ਕੰਮ ਸ਼ੁਰੂ ਕਰਾਵਾਂਗੇ ਉਹਨਾਂ ਨੂੰ। ਤੇ ਡਿਪਟੀ ਕਮਿਸ਼ਨਰ ਮੈਡਮ ਅਸੀਂ ਕਰ ਰਹੇ ਹਾਂ ਜੀ ਵਰਕ, ਜਿੰਨੇ ਇੱਥੇ ਪ੍ਰਾਈਵੇਟ ਹਸਪੀਟਲ ਹੈ, ਜਿਵੇਂ ਸੋਹਾਣਾ ਸਾਹਿਬ ਦੇ ਵਿੱਚ ਹਸਪੀਟਲ ਹੈਗਾ ਜੀ ਉਹਨਾਂ ਦਾ ਬਹੁਤ ਵੱਡਾ, ਉਹਦੇ 'ਚ 500 ਬੈੱਡ ਹੈਗੇ ਆ ਜਿਹੜੇ ਉਹਨਾਂ ਦੇ ਪਹਿਲਾਂ ਬਣੇ ਹੋਏ ਸੀ, 200 ਬੈੱਡ ਦਾ ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ, ਉਹਨਾਂ ਨੇ ਕਬੂਲ ਕੀਤੀ ਹੈ ਕਿ 100 ਬੈੱਡ ਉਹ ਜਿਹੜੇ ਇਸ ਜਿਹੜਾ ਹੈਗਾ ਇਹ ਧਾਰਮਿਕ ਖਾਤੇ ਦੇ ਵਿੱਚ ਪਾ ਦੇਣਗੇ ਕਿ ਇਹਨਾਂ ਨੂੰ ਉਹ ਦੇਣਗੇ ਔਰ ਗਵਰਨਮੈਂਟ ਉਹਨਾਂ ਨੂੰ ਸਪੋਰਟ ਕਰੇਗੀ। 100 ਬੈੱਡ ਦੀ ਜਿਹੜੀ ਫੈਸਿਲਿਟੀ ਉੱਥੇ ਕ੍ਰੀਏਟ ਕਰਾਂਗੇ। ਹੋਰ ਬਹੁਤ ਸਾਰੇ ਕਾਰਪੋਰੇਟ ਹਸਪੀਟਲ ਉਹਨਾਂ ਨਾਲ ਵੀ ਡਿਪਟੀ ਕਮਿਸ਼ਨਰ ਮੀਟਿੰਗ ਕਰਨਗੇ। ਪੰਜਾਬ ਹੈ, ਉਹਦੇ ਵਾਸਤੇ ਇੱਕ ਨਵੀਂ ਸ਼ੁਰੂਆਤ, ਯੂਥ ਵਾਸਤੇ ਇੱਕ ਨਵੀਂ ਸ਼ੁਰੂਆਤ, ਉਹਨਾਂ ਨੂੰ ਇੱਕ ਮੌਕਾ ਦੇਵਾਂਗੇ ਅਸੀਂ। ਤੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਸਖਤ ਸਖਤ ਕਾਰਵਾਈ ਹੋਏਗੀ, ਪੁਲਿਸ ਉਹਨਾਂ ਨਾਲ ਡੀਲ ਕਰੇਗੀ ਔਰ ਉਹਨਾਂ ਨੂੰ ਹਰ ਤਰ੍ਹਾਂ ਦਾ ਮਤਲਬ ਕਿਸੇ ਤਰ੍ਹਾਂ ਦੀ ਕੋਈ ਰਿਆਇਤ ਨਹੀਂ ਮਿਲੇਗੀ, ਜ਼ਮਾਨਤ ਵੀ ਨਹੀਂ ਹੋਏਗੀ ਉਹਨਾਂ ਦੀ।